ਬੰਦਾ ਸਿੰਘ ਬਹਾਦਰ ਜੀ ਸਾਰੇ ਜਾਣਦੇ ਆ, ਠੀਕ ਹੈ, ਕਿਉਂਕਿ ਬਹੁਤ ਵੱਡੀ ਹਸਤੀ ਨੇ ਆਪਣੇ ਉਹਦੀ ਕੌਮ ਦੀ, ਤੇ ਉਹਨਾਂ ਨੇ ਕੀ ਕੀ ਕੰਮ ਕਰੇ ਨੇ ਸਾਰਿਆਂ ਨੂੰ ਪਤਾ ਹੈ। ਆਪਾਂ ਅੱਜ ਉਹਨਾਂ ਬਾਰੇ ਨਹੀਂ ਗੱਲ ਕਰਾਂਗੇ, ਆਪਾਂ ਇੱਕ ਕੰਮ ਉਹਨਾਂ ਦਾ ਜਿਹੜਾ ਉਹਨਾਂ ਨੇ ਨਹੀਂ ਕਰਿਆ, ਇੱਕ ਕੰਮ ਜਿਹੜਾ ਉਹਨਾਂ ਨੇ ਨਹੀਂ ਕਰਿਆ, ਉਹਦੇ ਬਾਰੇ ਚਰਚਾ ਕਰਨੀ ਚਾਹੁੰਦਾ ਮੈਂ ਤੁਹਾਡੇ ਨਾਲ। ਬੈਠੇ ਬੈਠੇ ਦਿਲ 'ਚ ਗੱਲ ਆ ਗਈ। ਜਦੋਂ ਪਹਿਲਾਂ ਤਾਂ ਆਪਾਂ ਇੱਕ ਸਮਝੋ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਵੱਲੋਂ ਦੱਖਣ ਨੂੰ ਗਏ ਨੇ, ਨੰਦੇੜ ਸਾਹਿਬ ਨੂੰ ਗਏ ਨੇ, ਉੱਧਰ ਦੱਖਣ ਨੂੰ ਗਏ ਨੇ, ਆਹ ਪੰਜਾਬ ਹੈ, ਗੁਰੂ ਸਾਹਿਬ ਜੀ ਇੱਧਰ ਨੂੰ ਗਏ ਨੇ, ਤਾਂ ਜਿਹੜੀ ਪੰਜਾਬ ਦੇ ਜਿਹੜੇ ਸਿੱਖ ਸੀਗੇ, ਜਨਤਾ ਸੀ ਉਹਨਾਂ ਦੇ, ਉਹ ਕੀ ਕਰ ਰਹੇ ਤੇ? ਉਹ ਉਡੀਕ ਕਰ ਰਹੇ ਤੇ ਵੀ ਇੱਧਰ ਨੂੰ ਗੁਰੂ ਸਾਹਿਬ ਗਏ ਨੇ। ਜਦੋਂ ਗੁਰੂ ਸਾਹਿਬ ਉੱਥੇ ਗਏ, ਪੰਜਾਬ ਤੋਂ ਨਿਕਲ ਕੇ ਦੱਖਣ ਵੱਲ ਗਏ, ਤੇ ਉੱਥੇ ਜਾ ਕੇ ਉਹਨਾਂ ਦੀ ਸ਼ਹਾਦਤ ਹੋ ਗਈ। ਉੱਥੋਂ ਮੁੜਿਆ ਕੌਣ? ਉੱਥੋਂ ਮੁੜਿਆ ਬੰਦਾ ਸਿੰਘ ਬਹਾਦਰ। ਗਿਆ ਕੌਣ? ਗੁਰੂ ਗੋਬਿੰਦ ਸਿੰਘ ਜੀ। ਮੁੜਿਆ ਕੌਣ? ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ 'ਚ ਸਾਹਿਬਜ਼ਾਦੇ ਦਾ ਬਦਲਾ ਲਿਆ, ਇੱਟ ਨਾਲ ਇੱਟ ਖੜਕਾਈ ਆ, ਸਾਰਿਆਂ ਨੂੰ ਪਤਾ ਹੈ। ਪਰ ਦੁਬਾਰਾ ਫੇਰ ਖਾਲਸਾ ਰਾਜ ਸਥਾਪਿਤ ਕਰਿਆ। ਸਿਰਫ ਉਹਨੇ ਇੱਕ ਕੰਮ ਨਹੀਂ ਕਰਿਆ। ਇੱਕ ਕੰਮ ਕੀ ਨਹੀਂ ਕਰਿਆ ਉਹਨਾਂ ਨੇ? ਉਹ ਜੇ ਚਾਹੁੰਦੇ ਤਾਂ ਕਰ ਸਕਦੇ ਸੀਗੇ, ਉਹ ਆਪਦੇ ਆਪ ਨੂੰ 11ਵੇਂ ਗੁਰੂ ਮਨਾ ਸਕਦੇ ਸੀਗੇ। ਮਤਲਬ ਕਿ ਜੇ ਜਨਤਾ ਇੰਨੀ ਭੋਲੀ ਹੈ, ਚਲੋ ਅੱਜ ਵੀ ਆਪਾਂ ਭੋਲੀ ਆਪਣੀ ਜਨਤਾ ਪੰਜਾਬ ਦੀ, ਮੰਨ ਲੈਂਦੇ, ਬਹੁਤ ਕੁਛ ਮੰਨੀ ਬੈਠੇ ਆਪਾਂ। ਉਹ ਜੇ ਚਾਹੁੰਦੇ ਤਾਂ ਆਪਦੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਗੁਰੂ ਸਥਾਪਿਤ ਕਰ ਸਕਦੇ ਸੀਗੇ, ਪਰ ਉਹਨਾਂ ਦੀ ਬੰਦਗੀ, ਉਹਨਾਂ ਦਾ ਸਾਹਸ, ਉਹਨਾਂ ਦੀ ਸੱਚਾਈ, ਉਹਨਾਂ ਦੀ ਭਗਤੀ, ਉਹਨਾਂ ਦਾ ਜਿਹੜਾ ਗੁਰੂ ਦਾ ਉਹਨਾਂ ਦੇ ਸਿਰ ਉੱਪਰ ਹੱਥ ਸੀ, ਉਹਨੇ ਉਹਨੂੰ ਰੋਕਿਆ। ਰੋਕਿਆ ਨਹੀਂ, ਮਤਲਬ ਉਹ ਕਰਨਾ ਨਹੀਂ ਚਾਹੁੰਦੇ ਸੀਗੇ। ਉਹਦੇ ਕਰਕੇ ਉਹਨਾਂ ਦੇ ਮਨ ਨਹੀਂ ਡੋਲਿਆ। ਉਹਨਾਂ ਦਾ ਮਨ ਕਿਉਂ ਨਹੀਂ ਡੋਲਿਆ? ਕਿਉਂਕਿ ਉਹ ਸੱਚੇ ਸੀਗੇ, ਉਹ ਭਗਤੀ ਸੀਗੀ, ਉਹਨਾਂ ਦੀ ਬੰਦਗੀ ਸੀਗੀ, ਉਹ ਗੁਰੂ ਨਾਲ ਜੁੜੇ ਹੋਏ ਤੇ, ਬਾਣੀ ਨਾਲ ਜੁੜੇ ਹੋਏ ਤੇ, ਆਪਦੇ ਨਿਯਮਾਂ ਦੇ ਪੱਕੇ ਸੀਗੇ, ਕੁਦਰਤ ਦੇ ਨਿਯਮਾਂ ਦੇ ਪੱਕੇ ਸੀਗੇ। ਇਸ ਕਰਕੇ ਉਹ ਡੋਲੇ ਨਹੀਂ ਹੈਗੇ। ਜੋ ਕਿ ਹੋਰ ਹੁੰਦਾ ਤਾਂ ਡੋਲ ਕੇ ਆਪਦੇ ਆਪ ਨੂੰ 11ਵਾਂ ਗੁਰੂ ਸਥਾਪਿਤ ਕਰਕੇ ਆਪਦੀ ਪੂਜਾ ਕਰਵਾਉਣੀ ਸ਼ੁਰੂ ਕਰ ਸਕਦਾ ਸੀ। ਤਾਂ ਇਹੀ ਇੱਕ ਕੰਮ ਸੀਗਾ ਜਿਹੜਾ ਉਹ ਨਹੀਂ ਕਰਿਆ ਉਹਨਾਂ ਨੇ, ਔਰ ਤਾਂ ਹੀ ਉਹ ਅੱਜ ਆਪਣੇ ਦਿਲਾਂ ਦੇ ਵਿੱਚ ਵਸੇ ਹੋਏ ਨੇ।